ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਕਰਦੇ ਆ ਤੁਹਾਡੇ ਆਪਣੇ ਚੈਨਲ Janvar mehkama ਤੇ। ਸੋ ਜਿਹੜੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ, ਉਹ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਦਬਾ ਦਿਓ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਜਿਹੜੇ ਵਿਸ਼ੇ ਤੇ ਆਪਾਂ ਅੱਜ ਗੱਲਬਾਤ ਕਰਨ ਜਾ ਰਹੇ ਹਾਂ ਤੁਹਾਡੇ ਨਾਲ, ਉਹ ਵਿਸ਼ਾ ਹੈ ਕਿ ਇੱਕ ਵੀਰ ਦਾ ਮੈਸੇਜ ਆਇਆ ਸੀ ਮੈਨੂੰ, ਕਮੈਂਟ ਆਇਆ ਸੀਗਾ ਵੀਡੀਓ ਤੇ। ਉਹ ਵੀਰ ਕਹਿੰਦਾ ਕਿ ਆਪਣੀਆਂ ਮੁਰਗੀਆਂ ਨੇ ਜਿਹੜੀਆਂ, ਉਹ ਆਪਣੇ ਅੰਡੇ ਆਪ ਖਾ ਜਾਂਦੀਆਂ ਨੇ। ਸੋ ਆਪਾਂ ਇਸ ਵਿਸ਼ੇ ਤੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਜਾ ਰਹੇ ਹਾਂ। ਵੀਡੀਓ ਨਾਲ ਅੰਤ ਤੱਕ ਬਣੇ ਰਹੋ ਤਾਂ ਜੋ ਸਾਰੀ ਜਾਣਕਾਰੀ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਨੂੰ ਬਿਲਕੁਲ ਸਕਿਪ ਨਾ ਕਰਿਓ, ਪੂਰੀ ਦੇਖਿਓ। ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹੋ ਜੀ। ਦੋਸਤੋ, ਜਿਹੜਾ ਦੂਸਰਾ ਇਹਦਾ ਹੱਲ ਇਹ ਆ, ਜਿਹੜੇ ਆਂਡਿਆਂ ਦੇ ਛਿਲਕੇ ਹੁੰਦੇ ਨੇਗੇ, ਉਹ ਆਪਾਂ ਇਹਨਾਂ ਨੂੰ ਕੁੱਟ ਕੇ ਇਹਨਾਂ ਦੀ ਫੀਡ 'ਚ ਪਾਉਣੇ ਨੇ। ਕੁੱਟਣੇ ਕਿਸ ਹਿਸਾਬ ਨਾਲ ਨੇ ਦੋਸਤੋ? ਜਦੋਂ ਆਪਾਂ ਉਬਲਿਆ ਹੋਇਆ ਅੰਡਾ ਖਾ ਲਿਆ ਜਾਂ ਭੁਰਜੀ ਬਣਾ ਲਈ ਦੂਜੇ ਅੰਡੇ ਦੀ, ਮਤਲਬ ਕਿ ਆਪਾਂ ਛਿਲਕੇ ਲੈ ਲੈਣੇ ਨੇ, ਠੀਕ ਹੈ ਜੀ। ਛਿਲਕਿਆਂ ਦਾ ਕੀ ਕਰਨਾ ਹੈਗਾ, ਉਹਨਾਂ ਨੂੰ ਚੰਗੀ ਤਰ੍ਹਾਂ ਕੁੱਟਣਾ ਗਾ। ਉਹ ਮੋਟੇ ਨਹੀਂ ਹੋਣੇ ਚਾਹੀਦੇ ਬਿਲਕੁਲ, ਉਹ ਪਾਊਡਰ ਬਣਾ ਲੈਣਾ ਉਹਨਾਂ ਦਾ, ਚਾਹੇ ਪਾਊਡਰ ਬਣਾ ਲਓ ਜਾਂ ਫਿਰ ਬਿਲਕੁਲ ਛੋਟੇ ਛੋਟੇ ਹੋਣ, ਉਹ ਜ਼ਿਆਦਾ ਵੱਡੇ ਨਹੀਂ ਹੋਣੇ ਚਾਹੀਦੇ, ਇਹਨਾਂ ਨੂੰ ਪਤਾ ਨਾ ਲੱਗੇ। ਉਹ ਇਹਨਾਂ ਦੀ ਫੀਡ 'ਚ ਮਿਲਾਉਣੇ ਨੇ ਆਪਾਂ ਨੇ। ਜੇਕਰ ਆਪਾਂ ਇਹਨਾਂ ਨੂੰ ਸਿੱਧੇ ਪਾਉਣੇ ਹੈਗੇ, ਹੋ ਸਕਦਾ ਵੀ ਇਹ ਨਾ ਖਾਣ, ਹੋ ਸਕਦਾ ਖਾ ਵੀ ਲੈਣ, ਪਰ ਮੈਂ ਜਿਹੜਾ ਦੱਸੂੰਗਾ ਤੁਸੀਂ ਫੀਡ 'ਚ ਪਾਉਣੇ ਨੇਗੇ। ਬਰੀਕ ਕਰਕੇ ਫੀਡ 'ਚ ਪਾ ਕੇ ਇਹਨਾਂ ਨੂੰ ਸਵੇਰੇ ਜਾਂ ਸ਼ਾਮ ਇੱਕ ਟਾਈਮ, ਹਫ਼ਤੇ 'ਚ ਦੋ ਵਾਰੀ ਉਹ ਇਹਨਾਂ ਨੂੰ ਫੀਡ 'ਚ ਪਾਉਣੇ ਨੇ। ਉਹ ਫੀਡ 'ਚ ਪਾਉਣ ਤੋਂ ਬਾਅਦ ਇਹਨਾਂ ਨੂੰ ਦੋ ਘੰਟੇ ਜਿਹੜਾ ਪਾਣੀ ਨਹੀਂ ਦੇਣਾ ਹੈਗਾ ਬਿਲਕੁਲ ਵੀ, ਪਾਣੀ ਤੋਂ ਇਹਨਾਂ ਨੂੰ ਵਾਂਝੇ ਰੱਖਣਾ ਗਾ। ਇਹ ਪ੍ਰੋਸੈਸ ਤੁਸੀਂ ਹਫ਼ਤੇ 'ਚ ਦੋ ਵਾਰੀ ਕਰੋ, ਇਸ ਨਾਲ ਬਹੁਤ ਵਧੀਆ ਰਿਜ਼ਲਟ ਮਿਲੂ। ਜਿਹੜਾ ਉਹ ਆਂਡੇ ਦੇ ਛਿਲਕੇ ਵਿੱਚ ਕੈਲਸ਼ੀਅਮ ਭਰਪੂਰ ਮਾਤਰਾ 'ਚ ਹੁੰਦਾ ਗਾ। ਇੱਕ ਤਾਂ ਜਿਹੜੀ ਮੁਰਗੀ ਦਾ ਆਂਡਾ ਹੋਊਗਾ ਉਹਦਾ ਸਾਈਜ਼ ਵਧੀਆ ਬਣੂਗਾ, ਸ਼ਾਈਨਿੰਗ ਆਊ ਉਸ ਚੀਜ਼ ਨਾਲ, ਅਤੇ ਦੂਸਰਾ ਇਹ ਜਿਹੜਾ ਆਪਣੇ ਆਂਡੇ ਆਪ ਖਾਂਦੀਆਂ ਨੇ, ਉਹ ਆਪਣੇ ਆਂਡੇ ਆਪ ਨਹੀਂ ਖਾਣਗੀਆਂ। ਜਿਹੜਾ ਅਗਲਾ ਉਪਾਅ ਹੈ ਇਹਦਾ, ਉਹ ਇਹ ਕਰ ਸਕਦੇ ਹੋ ਤੁਸੀਂ, ਜਿਸ ਤਰ੍ਹਾਂ
ਮੁਰਗੇ ਦੀ ਪੂੰਛ।
ਜਿਸ ਤਰ੍ਹਾਂ ਜਿਹੜੀਆਂ ਇੱਟਾਂ ਹੁੰਦੀਆਂ ਨੇ, ਕੱਚੀਆਂ ਇੱਟਾਂ, ਉਹਨੂੰ ਕੁੱਟ ਲੈਣਾ ਚੰਗੀ ਤਰ੍ਹਾਂ। ਕੁੱਟ ਕੇ ਬਰੀਕ ਬਰੀਕ ਜਦੋਂ ਰੋੜੀ ਹੋ ਗਈ, ਕੱਚੀਆਂ ਪਿੱਲੀਆਂ ਇੱਟਾਂ ਕਹਿ ਦਿੰਦੇ ਹਾਂ ਜਿਹਨੂੰ ਆਪਾਂ ਦੇਸੀ ਭਾਸ਼ਾ 'ਚ, ਉਹ ਕੁੱਟ ਕੇ ਇਹਨਾਂ ਨੂੰ ਦੇਣੀਆਂ ਨੇ। ਜਿਸ ਤਰ੍ਹਾਂ ਫੀਡ ਪਈ ਆ, ਫੀਡ 'ਚ ਨਹੀਂ ਪਾਉਣੀ ਆ, ਫੀਡ ਦੇ ਆਲੇ ਦੁਆਲੇ ਖੰਡਿਆ ਦਿਓ ਚੰਗੀ ਤਰ੍ਹਾਂ। ਜਿਹੜਾ ਕੱਚੀ ਇੱਟ ਹੁੰਦੀ ਆ, ਕੱਚੀ ਇੱਟ ਇਹਨਾਂ ਦੇ ਅੰਦਰ ਜਾ ਕੇ ਜਿਹੜਾ ਇਹਨਾਂ ਦਾ ਗੰਦਾ ਮੰਦਾ ਪਾਣੀ ਹੁੰਦਾ ਉਹ ਵੀ ਸੋਖ ਲੂਗੀ ਪੂਰੀ ਤਰ੍ਹਾਂ। ਅਤੇ ਜਿਹੜੀ ਦੂਸਰੀ ਗੱਲ ਆ, ਉਹ ਇਹਨਾਂ ਦੇ ਜਿਹੜੇ ਆਂਡੇ ਖਾਂਦੀਆਂ ਨੇ ਆਪਣੇ, ਉਹ ਵੀ ਬਿਲਕੁਲ ਹਟ ਜਾਣਗੀਆਂ। ਸੋ ਦੋ ਤਾਂ ਜਿਹੜੇ ਹੋ ਗਏ ਇਹ ਹੱਲ ਹੋ ਗਏ ਇਹਨਾਂ ਨੂੰ।
ਜਿਹੜਾ ਅਗਲਾ ਆਪਾਂ ਇਹਨਾਂ ਨੂੰ ਪਾ ਸਕਦੇ ਹਾਂ, ਉਹ ਔਸਥੋਵਿਟ ਕੈਲਸ਼ੀਅਮ ਆਉਂਦਾ ਗਾ। ਇਹ ਸਾਰਾ ਕੁਝ ਕੈਲਸ਼ੀਅਮ ਦੀ ਘਾਟ ਕਾਰਨ ਹੀ ਹੁੰਦਾ ਗਾ। ਜਿਹੜੀ ਚੀਜ਼ ਦੀ ਇਹਨਾਂ ਨੂੰ ਘਾਟ ਹੁੰਦੀ ਆ, ਉਹ ਚੀਜ਼ ਇਹ ਖੁਦ ਖਾਂਦੀਆਂ ਨੇ। ਔਸ ਔਸਥੋਵਿਟ ਕੈਲਸ਼ੀਅਮ ਆਉਂਦਾ ਦੋਸਤੋ, ਜਿਹੜਾ ਔਸਥੋਵਿਟ ਕੈਲਸ਼ੀਅਮ ਇਹਨਾਂ ਨੂੰ ਆਪਾਂ ਪਾ ਸਕਦੇ ਹਾਂ, ਉਹ ਦਸ ਮੁਰਗੀਆਂ ਪਿੱਛੇ ਦਸ ਕੁ ਐਮ ਐਲ ਤੁਸੀਂ ਇਹਨਾਂ ਦੇ ਪਾਣੀ 'ਚ ਪਾ ਸਕਦੇ ਹੋ। ਤੁਸੀਂ ਮੈਂ ਤੁਹਾਨੂੰ ਦਿਖਾਊਂਗਾ, ਹੁਣ ਵੀ ਮੇਰਾ ਇਸ ਕੁੰਡੇ 'ਚ ਪਾਇਆ ਹੋਇਆ ਹੈਗਾ। ਆਹ ਦੇਖੋ, ਤੁਸੀਂ ਇਸ ਤਰ੍ਹਾਂ ਪਾਣੀ 'ਚ ਪਾ ਸਕਦੇ ਹੋ। ਉਹ ਮੈਂ ਤੁਹਾਨੂੰ ਦਿਖਾਉਣਾ ਗਾ ਕਿ ਔਸਥੋਵਿਟ ਕੈਲਸ਼ੀਅਮ ਕਿਹੜਾ ਹੁੰਦਾ ਗਾ। ਕਈ ਵੀਰਾਂ ਨੂੰ ਤਾਂ ਪਤਾ ਜਿਹੜੇ ਮੁਰਗੀ ਪਾਲਣ ਕਰਦੇ ਨੇ, ਜਿਹੜੇ ਵੀਰਾਂ ਨੂੰ ਨਹੀਂ ਪਤਾ ਉਹ ਤੁਸੀਂ ਦੇਖ ਸਕਦੇ ਹੋ। ਇਹ ਪਸ਼ੂਆਂ ਲਈ ਵੀ ਆਉਂਦਾ ਗਾ ਅਤੇ ਇਹ ਆਪਾਂ ਮੁਰਗਿਆਂ ਲਈ ਵੀ, ਜਾਨਵਰਾਂ ਲਈ, ਸਾਰਿਆਂ ਲਈ ਵਰਤ ਸਕਦੇ ਹਾਂ। ਇਹ ਲਗਭਗ ਡੇਢ ਕੁ ਸੌ ਦੀ ਪੈਕਿੰਗ ਹੁੰਦੀ ਹੈਗੀ। ਤੁਸੀਂ ਇਹ ਅਗਰ ਜੇ ਤੁਸੀਂ ਪਾਓਗੇ ਤਾਂ ਇਹ ਤੁਹਾਡੀ ਪ੍ਰੋਬਲਮ ਬਿਲਕੁਲ ਸਹੀ ਹੋ ਜੂਗੀ। ਸੋ ਇਹ ਦੋ ਤਿੰਨ ਗੱਲਾਂ ਦਾ ਆਪਾਂ ਨੂੰ ਧਿਆਨ ਰੱਖਣਾ ਪਊਗਾ ਅਤੇ ਮੁਰਗੀਆਂ ਬਿਲਕੁਲ ਵੀ ਆਂਡੇ ਨਹੀਂ ਖਾਣਗੀਆਂ। ਸੋ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਦੋਸਤੋ। ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਜਿਹੜੇ ਵਿਸ਼ੇ 'ਤੇ ਤੁਹਾਨੂੰ ਵੀਡੀਓ ਚਾਹੀਦੀ ਹੁੰਦੀ ਆ, ਉਹ ਕਮੈਂਟ ਬਾਕਸ 'ਚ ਆ ਕੇ ਕਮੈਂਟ ਕਰਿਆ ਕਰੋ, ਆਪਾਂ ਤੁਹਾਡੇ ਲਈ ਉਸ ਵਿਸ਼ੇ 'ਤੇ ਵੀਡੀਓ ਬਣਾ ਦੇਵਾਂਗੇ। ਜਿਸ ਤਰ੍ਹਾਂ ਇੱਕ ਵੀਰ ਨੇ ਅੱਜ ਹੀ ਕਮੈਂਟ ਕੀਤਾ ਸੀ ਵੀਡੀਓ 'ਤੇ ਕਿ ਜਿਹੜੀਆਂ ਸਾਡੀਆਂ ਮੁਰਗੀਆਂ ਨੇ ਉਹ ਆਪਣੇ ਅੰਡੇ ਆਪ ਖਾ ਜਾਂਦੀਆਂ ਨੇ। ਆਪਾਂ ਨੇ ਅੱਜ ਹੀ ਜਿਹੜੀ ਵੀਡੀਓ ਅਪਲੋਡ ਕਰਤੀ। ਸੋ ਅਗਰ ਤੁਹਾਨੂੰ ਵੀ ਕੋਈ ਤੁਹਾਡੇ ਦਿਮਾਗ 'ਚ ਇਹਨਾਂ ਪ੍ਰਤੀ ਸਵਾਲ ਆ, ਤੁਸੀਂ ਮੈਨੂੰ ਦੱਸ ਸਕਦੇ ਹੋ। ਆਪਾਂ ਨੂੰ ਜਿੰਨੀ ਕੁ ਜਾਣਕਾਰੀ ਹੈਗੀ ਆ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਪਿਆਰ ਦਿਆ ਕਰੋ ਦੋਸਤੋ, ਸਬਸਕ੍ਰਾਈਬ ਕਰ ਲਿਆ ਕਰੋ ਜ਼ਿਆਦਾ ਤੋਂ ਜ਼ਿਆਦਾ। ਕਈ ਵੀਰ ਵੀਡੀਓ ਦੇਖ ਕੇ ਚਲੇ ਜਾਂਦੇ ਨੇ, ਚੈਨਲ ਸਬਸਕ੍ਰਾਈਬ ਨਹੀਂ ਕਰਦੇ, ਅਤੇ ਘੰਟੀ ਦਾ ਬਟਨ ਦਬਾ ਦਿਆ ਕਰੋ ਤਾਂ ਜੋ ਤੁਹਾਡੇ ਕੋਲ ਸਭ ਤੋਂ ਪਹਿਲਾਂ ਆਪਣੀ ਵੀਡੀਓ ਪਹੁੰਚ ਸਕੇ। ਸੋ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।